ਇਹ ਗਲੀ ਪਹਿਲਾਂ ਕਹਿੰਦੇ ਤੇ ਵੀ ਸਾਰੀ ਬਣਨੀ ਆ, ਇਹ ਗਲੀ ਅੱਧੀ ਛੱਡ ਕੇ ਅੱਧੀ 'ਚ ਨਿਕਾਸੀ ਦਾ ਪ੍ਰਬੰਧ ਕਰਤਿਆ ਤੇ ਅੱਧੀ ਦਾ ਹਾਲ। ਇੱਕ ਦਿਨ ਮੀਂਹ ਪਿਆ, ਅੱਜ ਮੀਂਹ ਪਏ ਨੂੰ ਚੌਥਾ ਦਿਨ ਹੋ ਗਿਆ। ਆਹ ਦੇਖ ਲਓ ਉਰੇ ਆਹ ਹਾਲਾਤ ਆ, ਨਾ ਤਾਂ ਉਰੇ ਨੂੰ ਬੰਦਾ ਪੈਦਲ ਲੰਘ ਸਕਦਾ ਏ, ਨਾ ਮੋਟਰਸਾਈਕਲ ਲੈ ਕੇ ਲੰਘ ਸਕਦਾ ਏ। ਜੇ ਮੋਟਰਸਾਈਕਲ ਲੈ ਕੇ ਲੰਘਦਾ ਤਾਂ ਗਿਰ। ਇੰਨੇ ਬੱਤਰ ਹਾਲਾਤ ਆ, ਕੋਈ ਉਰੇ ਸਾਰ ਨਹੀਂ ਲੈਂਦਾ। ਇਹਦੇ ਸੰਬੰਧ ਚ ਇਸ ਤਰ੍ਹਾਂ ਲਿਖ ਲਿਆ ਵੀ ਜਿਹੜੀ ਗਲੀ ਆ ਉਹਨੇ ਅੱਧੀ ਛੱਡ ਕੇ ਅੱਧੀ 'ਚ ਪੈਪਾਂ ਪਾਤੀਆਂ, ਅੱਧੀ ਛੱਡ ਗਿਆ ਤੇ ਉਰੇ ਪਾਣੀ ਦੀ ਨਿਕਾਸੀ ਕੋਈ ਨਹੀਂ ਆ। ਜਿੰਨਾ ਵੀ ਪਾਣੀ ਆ ਸਾਰਾ ਗਲੀਆਂ 'ਚ ਖੜ ਜਾਂਦਾ, ਪਾਣੀ ਕਿਤੇ ਨਿਕਾਸੀ ਨਹੀਂ ਹੁੰਦੀ, ਗਲੀਆਂ 'ਚ ਗਾਰਾ ਬਣ ਜਾਂਦਾ ਏ, ਨਾ ਉਰੇ ਨੂੰ ਪੈਦਲ ਲੰਘ ਹੁੰਦਾ ਨਾ ਮੋਟਰਸਾਈਕਲ 'ਤੇ ਲੰਘ ਹੁੰਦਾ।
ਜਿਹੜੇ ਹਾਲ ਤੁਸੀਂ ਸਾਡੇ ਦੇਖ ਰਹੇ ਹੈ, ਬਦ ਤੋਂ ਬੱਤਰ ਹਾਲਾਤ ਹੈ ਸਾਡੇ, ਨਰਕ ਭਰੀ ਜ਼ਿੰਦਗੀ ਬਤੀਤ ਕਰਨ ਨੂੰ ਲੋਕ ਮਜਬੂਰ ਹੋਏ ਹੋਏ ਹੈ। ਇਹ ਜਿਹੜਾ ਸਾਡੇ ਐਮਸੀ ਦੀ ਜਿਹੜੀ ਦੂਜੀ ਟਰਮ ਚੱਲ ਰਹੀ ਹੈ, ਸ਼ਰਮ ਉਹਨੂੰ ਬਿਲਕੁਲ ਨਹੀਂ ਹੈਗੀ। ਉਰੇ ਆਉਂਦਾ ਵੀ ਹੈ, ਪਤਾ ਨਹੀਂ ਕਿਹੜੇ ਮੂੰਹ ਨਾਲ ਆਉਂਦਾ, ਆ ਕੇ ਚਲੇ ਜਾਂਦਾ। ਇਹੋ ਜਿਹੇ ਉਹਦੇ ਉਰੇ ਸਾਡੇ ਚਮਚੇ ਇਕੱਠੇ ਹੋਏ ਵੇ ਆ ਜਿਹੜੇ ਉਹਦਾ ਬਿਲਕੁਲ ਵਿਰੋਧ ਨਹੀਂ ਕਰਦੇ। ਤੁਹਾਨੂੰ ਨਰਕ ਦੇ ਵਿੱਚ ਬਿਠਾਲ ਕੇ ਵੀ ਇੱਕ ਬੰਦਾ ਤੁਹਾਡੇ ਕੋਲ ਤੇ ਆ ਕੇ ਹਾਰ ਪਵਾ ਕੇ ਚਲੇ ਜਾਂਦਾ ਗਲ ਦੇ ਵਿੱਚ। ਸੋ ਇਹ ਸਾਨੂੰ ਆਪਣੇ ਆਪ ਤੇ ਸ਼ਰਮ ਕਰਨੀ ਚਾਹੀਦੀ ਹੈ। ਤੇ ਇਹ ਜਿਹੜਾ ਪਾਈਪ ਹੈ, ਅੱਧੀ ਗਲੀ ਛੱਡ ਕੇ ਅੱਧੀ 'ਚ ਪਾਇਆ ਗਿਆ ਤੇ ਜਾਲੀ ਵਾਲਾ ਇਹਦੇ ਪਰ ਢੱਕਣ ਹੈ। ਸੋ ਇਹਦਾ ਇਹ ਕਨਫਿਊਜ਼ਨ ਹੈ ਵੀ ਇਹ ਕਿਆ ਚੀਜ਼ ਪਾਈ ਗਈ ਹੈ।
ਇਹ ਦੇਖੋ, 24 ਲੱਖ ਦਾ ਹੋ ਗਿਆ ਕੰਮ ਇੱਥੇ। ਜਿਨ੍ਹਾਂ ਦਾ ਕੰਮ ਕਰਿਆ, ਡਰੇਨ ਪਾਈ, ਉਹਨਾਂ ਦੇ ਪੈਸੇ ਨਹੀਂ ਕਹਿੰਦੇ ਦਿੱਤੇ ਜੀ। ਕਮੇਟੀ ਵਾਲੇ ਕੋਲ ਪੈਸੇ ਮੁੱਕ ਗਏ ਜੀ। ਜਿਹੜਾ 400 ਕਰੋੜੋਂ ਕਿੱਥੇ ਗਿਆ ਕਮੇਟੀ ਕੋਲ ਪੈਸਾ ਜਿੰਨਾ ਹੈ ਤਾਂ?
ਸਤਿ ਸ਼੍ਰੀ ਅਕਾਲ ਬਾਈ ਜੀ, ਆਪਾਂ ਖੜੇ ਹਾਂ ਇਸ ਟਾਈਮ ਭਾਗੋ ਮਾਜਰਾ ਵਾਰਡ ਨੰਬਰ 1 ਖਰੜ 'ਚ। ਇਹ ਜਿਹੜਾ ਰਸਤਾ ਹੈਗਾ ਇਹ ਉੱਥੇ ਤੇ ਸਰਪੰਚ ਕਲੋਨੀ ਤੇ ਐਂਟਰ ਕਰਦੇ ਆ, ਇਹ ਗੁਰਦੁਆਰਾ ਸਾਹਿਬ ਤੱਕ ਜਾਂਦਾ ਏ। ਇਹ ਗਲੀ ਪਹਿਲਾਂ ਕਹਿੰਦੇ ਤੇ ਵੀ ਸਾਰੀ ਬਣਨੀ ਆ, ਇਹ ਗਲੀ ਅੱਧੀ ਛੱਡ ਕੇ ਅੱਧੀ 'ਚ ਨਿਕਾਸੀ ਦਾ ਪ੍ਰਬੰਧ ਕਰਤਿਆ ਤੇ ਅੱਧੀ ਦਾ ਹਾਲ ਇਹ ਆ ਵੀ ਇਹ ਰਸਤਾ ਗੁਰੂ ਘਰ ਨੂੰ ਜਾਂਦਾ ਏ। ਐਮਸੀ ਨੇ ਪਤਾ ਨਹੀਂ ਹੁਣ ਕਿਹੜੀ ਖੁੰਦਕ ਕਰਕੇ ਇਹ ਰਸਤਾ ਛੱਡ ਤਿਆ। ਸਿਰਫ ਇੱਕ ਦਿਨ ਮੀਂਹ ਪਿਆ, ਅੱਜ ਮੀਂਹ ਪਏ ਨੂੰ ਚੌਥਾ ਦਿਨ ਹੋ ਗਿਆ। ਆਹ ਦੇਖ ਲਓ ਉਰੇ ਆਹ ਹਾਲਾਤ ਆ, ਨਾ ਤਾਂ ਉਰੇ ਨੂੰ ਬੰਦਾ ਪੈਦਲ ਲੰਘ ਸਕਦਾ ਏ, ਨਾ ਮੋਟਰਸਾਈਕਲ ਲੈ ਕੇ ਲੰਘ ਸਕਦਾ ਏ। ਜੇ ਮੋਟਰਸਾਈਕਲ ਲੈ ਕੇ ਲੰਘਦਾ ਤਾਂ ਗਿਰ ਸਕਦਾ ਏ। ਮਤਲਬ ਇੰਨੇ ਬੱਤਰ ਹਾਲਾਤ ਆ, ਕੋਈ ਉਰੇ ਸਾਰ ਨਹੀਂ ਲੈਂਦਾ। ਇਹਦੇ ਸੰਬੰਧ ਚ ਇਸ ਤਰ੍ਹਾਂ ਲਿਖ ਲਿਆ ਵੀ ਜਿਹੜੀ ਗਲੀ ਆ ਉਹਨੇ ਅੱਧੀ ਛੱਡ ਕੇ ਅੱਧੀ 'ਚ ਪੈਪਾਂ ਪਾਤੀਆਂ, ਅੱਧੀ ਛੱਡ ਗਿਆ ਤੇ ਉਰੇ ਪਾਣੀ ਦੀ ਨਿਕਾਸੀ ਕੋਈ ਨਹੀਂ ਆ। ਜਿੰਨਾ ਵੀ ਪਾਣੀ ਆ ਸਾਰਾ ਗਲੀਆਂ 'ਚ ਖੜ ਜਾਂਦਾ, ਪਾਣੀ ਕਿਤੇ ਨਿਕਾਸੀ ਨਹੀਂ ਹੁੰਦੀ, ਗਲੀਆਂ 'ਚ ਗਾਰਾ ਬਣ ਜਾਂਦਾ ਏ, ਨਾ ਉਰੇ ਨੂੰ ਪੈਦਲ ਲੰਘ ਹੁੰਦਾ ਨਾ ਮੋਟਰਸਾਈਕਲ 'ਤੇ ਲੰਘ ਹੁੰਦਾ ਏ। ਸੋ ਐਡੇ ਬੱਤਰ ਹਾਲਾਤ ਆ ਇਸ ਏਰੀਏ ਦੇ। ਅਸੀਂ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਆ ਵੀ ਕਿਰਪਾ ਕਰਕੇ ਇਸ ਏਰੀਏ ਕੰਨੀ ਧਿਆਨ ਦਿੱਤਾ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਬਾਈ ਜੀ ਨੇ ਦੱਸਿਆ ਹੀ ਹੈ, ਆਪਾਂ ਖੜੇ ਹਾਂ ਵਾਰਡ ਨੰਬਰ 1 ਭਾਗੋ ਮਾਜਰਾ ਕਲੋਨੀ ਦੇ ਵਿੱਚ। ਜਿਹੜੇ ਹਾਲ ਤੁਸੀਂ ਸਾਡੇ ਦੇਖ ਰਹੇ ਹੈ, ਬਦ ਤੋਂ ਬੱਤਰ ਹਾਲਾਤ ਹੈ ਸਾਡੇ, ਨਰਕ ਭਰੀ ਜ਼ਿੰਦਗੀ ਬਤੀਤ ਕਰਨ ਨੂੰ ਲੋਕ ਮਜਬੂਰ ਹੋਏ ਹੋਏ ਹੈ। ਇੱਕ ਆਹ ਗਲੀ ਹੈ ਆਪਣੀ, ਜਿਹਦਾ ਇਹ ਨਹੀਂ ਪਤਾ ਲੱਗਦਾ ਵੀ ਇਹ ਗਲੀ ਹੈ ਕਿ ਪਲਾਟ ਹੈ। ਇੱਧਰ ਵੀ ਦਿਖਾ ਦਿਓ।
ਵੀ ਇਹ ਜਿਹੜਾ ਸਾਡੇ ਐਮਸੀ ਦੀ ਜਿਹੜੀ ਦੂਜੀ ਟਰਮ ਚੱਲ ਰਹੀ ਹੈ, ਸ਼ਰਮ ਉਹਨੂੰ ਬਿਲਕੁਲ ਨਹੀਂ ਹੈਗੀ। ਉਰੇ ਆਉਂਦਾ ਵੀ ਹੈ, ਪਤਾ ਨਹੀਂ ਕਿਹੜੇ ਮੂੰਹ ਨਾਲ ਆਉਂਦਾ, ਆ ਕੇ ਚਲੇ ਜਾਂਦਾ। ਇਹੋ ਜਿਹੀ ਉਹਦੇ ਉਰੇ ਸਾਡੇ ਚਮਚੇ ਇਕੱਠੇ ਹੋਏ ਵੇ ਆ ਜਿਹੜੇ ਉਹਦਾ ਬਿਲਕੁਲ ਵਿਰੋਧ ਨਹੀਂ ਕਰਦੇ, ਠੀਕ ਹੈ, ਉਹਦੇ ਫਿਰ ਵੀ ਹਾਰ ਪਾ ਕੇ ਭੇਜਦੇ ਆ ਉਹਨੂੰ। ਵੀ ਇਹ ਉਹ ਲੋਕਾਂ ਦੀ ਜਿਹੜੀ ਬਹੁਤ ਚੰਗੀ ਤਰ੍ਹਾਂ ਮਾਨਸਿਕਤਾ ਜਿਹੜੀ ਪੜ੍ਹ ਚੁੱਕਿਆ ਏ ਵੀ ਇਹਨਾਂ ਲੋਕਾਂ ਨੂੰ ਕਿਵੇਂ ਹੈਂਡਲ ਕਰਨਾ ਹੈ। ਤੁਹਾਨੂੰ ਨਰਕ ਦੇ ਵਿੱਚ ਬਿਠਾਲ ਕੇ ਵੀ ਇੱਕ ਬੰਦਾ ਤੁਹਾਡੇ ਕੋਲ ਤੇ ਆ ਕੇ ਹਾਰ ਪਵਾ ਕੇ ਚਲੇ ਜਾਂਦਾ ਗਲ ਦੇ ਵਿੱਚ। ਸੋ ਇਹ ਸਾਨੂੰ ਆਪਣੇ ਆਪ ਤੇ ਸ਼ਰਮ ਕਰਨੀ ਚਾਹੀਦੀ ਹੈ ਵੀ ਉਹਨੇ ਸਾਡੇ ਵਾਸਤੇ ਅੱਜ ਤੱਕ ਕਰਿਆ ਕਿਆ ਹੈ। ਦੇਖੋ, ਅਸੀਂ ਆਪਣੇ ਐਮਸੀ ਤੇ ਤਾਂ ਕੋਈ ਉਮੀਦ ਨਹੀਂ ਲਾਉਂਦੇ। ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਹਜ਼ਾਰਾਂ ਬੇਨਤੀਆਂ ਪਹਿਲਾਂ ਕਰ ਚੁੱਕੇ ਹਾਂ ਵੀ ਸਾਡੀ ਕਲੋਨੀ ਵੱਲ, ਭਾਗੋ ਮਾਜਰਾ ਵਾਰਡ ਨੰਬਰ 1 ਵੱਲ ਧਿਆਨ ਦੇਵੇ ਵੀ ਜਿਹੜੀ ਇਹ ਹਾਲਤ ਹੈ ਇਹ ਸੁਧਾਰੀ ਜਾਵੇ। ਇਹ ਕਲੋਨੀ ਦਾ ਬਜਟ ਪਹਿਲਾਂ ਅਸੀਂ ਜਿਹੜਾ ਮਤਾ ਉਹ ਕਢਵਾ ਕੇ ਦੇਖਿਆ ਤਾਂ 24 ਲੱਖ ਰੁਪਈਆ ਜਿਹੜਾ ਪਾਸ ਹੋਇਆ ਹੋਇਆ ਹੈ, ਉਹਦੇ ਵਿੱਚ ਵੀ ਇਹ ਜਿਹੜਾ ਇੰਜੀਨੀਅਰ ਹੈ, ਸਿਵਲ ਇੰਜੀਨੀਅਰ ਹੈ ਜਾਂ ਸਿਵਲ ਇੰਸਪੈਕਟਰ ਹੈ, ਉਹ ਆ ਕੇ ਸਾਨੂੰ ਇਹ ਦਰੁਸਤ ਕਰੇ ਵੀ ਜਿਹੜੀ ਇਹ ਲਾਈਨ, ਪਾਈਪਲਾਈਨ ਅੱਧੀ ਗਲੀ ਛੱਡ ਕੇ ਪਾਈ ਗਈ ਹੈ, ਪਹਿਲਾਂ ਤਾਂ ਇਹ ਕਿਉਂ ਪਾਈ ਗਈ ਹੈ? ਦੂਜਾ, ਹਲੇ ਤੱਕ ਅਸੀਂ ਇਹ ਕਨਫਿਊਜ਼ ਹੈ ਵੀ ਇਹ ਸੀਵਰ ਹੈ ਕਿ ਡਰੇਨ ਹੈ। ਜਿੱਥੇ ਤੱਕ ਸਾਨੂੰ ਨੌਲੇਜ ਹੈ ਵੀ ਜਿਹੜਾ ਸੀਵਰ ਪੈਂਦਾ ਹੁੰਦਾ ਉਹ ਸੈਂਟਰ ਹੁੰਦਾ ਤੇ ਜਿਹੜਾ ਡਰੇਨ ਹੁੰਦਾ ਉਹ ਗਲੀ ਦੇ ਸਾਈਡਾਂ ਤੇ ਪੈਂਦਾ ਹੁੰਦਾ। ਤੇ ਇਹ ਜਿਹੜਾ ਪਾਈਪ ਹੈ ਅੱਧੀ ਗਲੀ ਛੱਡ ਕੇ ਅੱਧੀ 'ਚ ਪਾਇਆ ਗਿਆ ਤੇ ਜਾਲੀ ਵਾਲਾ ਇਹਦੇ ਪਰ ਢੱਕਣ ਹੈ। ਸੋ ਇਹਦਾ ਇਹ ਕਨਫਿਊਜ਼ਨ ਹੈ ਵੀ ਇਹ ਕਿਆ ਚੀਜ਼ ਪਾਈ ਗਈ ਹੈ, ਇਹੀ ਨਹੀਂ ਪਹਿਲਾਂ ਤਾਂ ਪਤਾ ਲੱਗ ਰਿਹਾ। ਫਿਰ ਦੂਜਾ ਸਭ ਤੋਂ ਬੜਾ ਵਿਤਕਰਾ, ਐਮਸੀ ਆਪਣੇ ਮੂੰਹ ਨਾਲ ਖੁਦ ਕਹਿ ਰਿਹਾ ਵੀ ਭਾਈ ਜਿਹੜੇ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ ਉਹਨਾਂ ਦੀ ਗਲੀ ਅਸੀਂ ਨਹੀਂ ਬਣਾ ਸਕਦੇ। ਸੋ ਇਹ ਵਿਤਕਰਾ ਲੋਕਾਂ ਨਾਲ ਕਰਿਆ ਜਾ ਰਿਹਾ। ਇੱਥੇ ਅੱਧੀ ਗਲੀ ਛੱਡ ਕੇ ਅੱਧੀ ਦਾ ਕੰਮ ਕਰਿਆ ਜਾ ਰਿਹਾ, ਨਾ ਕੋਈ ਲੌਕ ਟਾਇਲ ਹੈ, ਨਾ ਕੋਈ ਪਾਣੀ ਹੈ, ਨਾ ਕੁਛ ਹੈ। ਲੋਕ ਨਰਕ ਭਰੀ ਜ਼ਿੰਦਗੀ ਦੇ ਵਿੱਚ ਰਹਿਣ ਨੂੰ ਮਜਬੂਰ ਹੋਏ ਹੋਏ ਆ। ਸੋ ਸਾਡੀ ਉੱਚ ਅਧਿਕਾਰੀਆਂ ਨੂੰ ਇਹੀ ਬੇਨਤੀ ਹੈ ਕਿ ਭਾਈ ਭਾਗੋ ਮਾਜਰਾ ਵਾਰਡ ਨੰਬਰ 1 ਵੱਲ ਧਿਆਨ ਦਿੱਤਾ ਜਾਵੇ। ਸੋ ਇਹ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਿੰਘ ਜੀ ਖੜੇ ਆ, ਇਹ ਤੁਹਾਡੇ ਨਾਲ ਵਿਚਾਰ ਕਰੂੰਗੇ ਵੀ ਜਿਹੜਾ ਇਹ ਗਲੀ ਦਾ ਮੁੱਦਾ ਜਿਹੜਾ ਅਸੀਂ ਚੱਕ ਕੇ 3 ਮਹੀਨੇ ਪਹਿਲਾਂ ਕਮੇਟੀ ਦੇ ਵਿੱਚ ਦਿੱਤਾ ਸੀਗਾ ਵੀ ਭਾਈ ਜਿਹੜੇ ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਆ ਰਿਹਾ, ਉਸ ਤੋਂ ਪਹਿਲਾਂ ਇਹ ਗਲੀ ਹੈ ਜਿਹੜੀ ਉਹ ਬਣਾਈ ਜਾਵੇ ਤਾਂ ਕਿ ਜਿਹੜੀ ਸੰਗਤ ਹੈ ਉਹਨੂੰ ਆਉਣ ਜਾਣ 'ਚ ਕੋਈ ਦਿੱਕਤ ਨਾ ਹੋਵੇ। ਸੋ ਇਹਦੇ ਹਾਲਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਦੇਖੋ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਵੀ ਜੋ ਅਸੀਂ ਪਹਿਲਾਂ ਸਪੀਚ ਕਰੀ ਸੀ ਨਾ ਵੀ ਸਾਡਾ ਜੇ ਮਸਲਾ ਨਾ ਹੱਲ ਹੋਇਆ ਮੈਂ 20-50 ਬੰਦੇ ਲੈ ਕੇ ਟੈਂਕੀ ਤੇ ਚੱਲੂੰਗਾ। ਇਹ 175 ਫੁੱਟ ਰੋਡ ਹੈ ਜਿਹੜਾ 24 ਲੱਖ ਦਾ ਪਾਸ ਹੋਇਆ। ਇਹ ਦੇਖੋ 24 ਲੱਖ ਦਾ ਹੋ ਗਿਆ ਕੰਮ ਇੱਥੇ। ਜਿਨ੍ਹਾਂ ਦਾ ਕੰਮ ਕਰਿਆ, ਡਰੇਨ ਪਾਈ, ਉਹਨਾਂ ਦੇ ਪੈਸੇ ਨਹੀਂ ਕਹਿੰਦੇ ਦਿੱਤੇ ਜੀ, ਕਮੇਟੀ ਵਾਲੇ ਕੋਲ ਪੈਸੇ ਮੁੱਕ ਗਏ ਜੀ। ਜਿਹੜਾ 400 ਕਰੋੜ ਉਹ ਕਿੱਥੇ ਗਿਆ ਕਮੇਟੀ ਕੋਲ ਪੈਸਾ ਜਿੰਨਾ ਹੈ ਤਾਂ ਜੀ। ਸੋ ਅਸੀਂ ਬੇਨਤੀ ਕਰਨੀ ਚਾਹੁੰਦੇ ਵੀ ਸਾਨੂੰ ਨਾ ਤੰਗ ਪਰੇਸ਼ਾਨ ਕਰਿਆ ਜਾਵੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ 500-400 ਬੰਦਾ ਇਕੱਠਾ ਕਰਕੇ ਦਾ ਬੜਾ ਸੰਘਰਸ਼ ਕਰਿਆ ਜਾਊਗਾ। ਅਸੀਂ ਐਸਡੀਐਮ ਦੇ ਦਫ਼ਤਰ ਦੇ ਅੱਗੇ ਧਰਨਾ ਲਗਾਉਂਗੇ ਜ਼ਰੂਰ, ਜੇ ਸਾਡਾ ਕੰਮ ਜਲਦੀ ਤੋਂ ਜਲਦ ਨਾ ਸ਼ੁਰੂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।